ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਆ ਤਿਤ ਘਰ ਅਨਹਦ ਵਾਜੇ।
ਭਾਗਾਂ ਭਰੀ ਧਰਤੀ, ਜਿੱਥੇ ਨਾਨਕ ਨੇ ਜਨਮ ਲਿਆ, ਸਾਡੇ ਬਾਬੇ ਨਾਨਕ ਨੇ, ਉਸ ਧਰਤੀ ਤੋਂ ਤੁਹਾਨੂੰ ਵੀਡੀਓ ਬਣਾ ਕੇ ਪੇਸ਼ ਕਰ ਰਿਹਾ ਤੁਹਾਡੇ ਸਾਹਮਣੇ।
ਸਾਚੀ ਲਿਵੈ ਮਿਲ ਦੇਹ ਨਿਮਾਣੀ, ਦੇਹ ਨਿਮਾਣ ਲੇਵਾ ਜੋ ਕਿਆ ਕਰੇ ਵਿਚਾਰੀਆ। ਤੁਧ ਮਰਾ ਮਰਾ ਕੋਈ ਨ ਕਿਰਪਾ ਕਰਤਨ ਵਾਰੀਆ।
ਹੁਣ ਇਸ ਤੋਂ ਬਾਅਦ ਸਾਰਾ ਅੰਦਰ ਦ੍ਰਿਸ਼ ਹੋਵੇਗਾ।
ਏਸ ਨਾਮ ਕਉ ਨਹੀਂ ਸੋ ਰਾਗ ਸਵਾਰੀਆ। ਕਹੈ ਨਾਨਕ ਜੋ ਕਿਆ ਕਰੇ ਵਿਚਾਰੀਆ। ਆਨੰਦ ਆਨੰਦ ਸਭ ਕੋ ਕਹੈ।
ਵਾਹਿਗੁਰੂ ਮਿਹਰ ਕਰਨਾ ਸੱਚੇ ਪਾਤਸ਼ਾਹ।
ਆਨੰਦ ਗੁਰੂ ਤੇ ਜਾਣਿਆ ਜਾਣਿਆ ਆਨੰਦ ਸਭ ਤੇ ਕਿਰਪਾ ਕਰੇ ਪਿਆਰਿਆ। ਕਰ ਕਿਰਪਾ ਸਾਰਿਆ।
ਸੰਗਤਾਂ ਜੋ ਕਿ ਦੇਸ਼ ਭਰ ਤੋਂ, ਇੰਡੀਆ ਤੋਂ ਇੱਥੇ ਆਈਆਂ, ਹਾਜ਼ਰੀ ਭਰ ਰਹੀਆਂ ਨੇ।
ਆਨੰਦ ਜਿਨਾ ਮਨ ਵਿਚਾਰਿਆ, ਸਵਾਰਿਆ। ਕਹੈ ਨਾਨਕ ਆਨੰਦ ਗੁਰੂ ਤੇ ਜਾਣਿਆ।
ਉਸ ਅਸਥਾਨ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਨਮ ਲਿਆ।
ਬਾਬਾ ਜਿਸਨੂੰ ਸੋ ਕਿਰਪਾਲ, ਕਾਲ ਕਾਲ ਸੋ ਜਾਣੈ ਜਿਸਨੂੰ ਕਰੇ ਵਿਚਾਰਿਆ। ਇਕ ਭਾਰਾ ਭੂਲੇ ਫਿਰੈ ਸਦਾ ਮਾਰਗ ਸਵਾਰਿਆ। ਗੁਰ ਪ੍ਰਸਾਦੀ ਮਨ ਭਇਆ ਨਿਰਮਲ। ਜਿਨਾ ਭਾਣਾ ਭਾਵੈ ਸੇ ਪਿਆਰੇ ਸੋਈ ਜਨ ਪਾਵੈ।
ਇਹ ਉਹ ਖੂਹ ਹੈ, ਬੰਦ ਹੈ ਸਾਰਾ।
ਆਵੋ ਸੰਤ ਪਿਆਰਿਓ, ਕਥਿ ਕਰੇ ਕਹਾਣੀ ਕਹੇ ਕਰੇ ਕਹਾਣੀ ਅਕਥ ਤੇਰੇ ਦੁਆਰੇ ਪਾਈਐ। ਧਾਰਨ ਮਾਨ ਧਨ ਸਭ ਸੋ ਗੁਰ ਕੋ ਹੁਕਮ ਮੰਨਿਆ ਪਾਈਐ। ਹੁਕਮ ਮੰਨੈ ਗੁਰ ਤੇਰਾ ਗਾਉ ਸੱਚੀ ਬਾਣੀ। ਕਹੈ ਨਾਨਕ ਸੁਣੋ ਸੰਤੋ ਕਥਿ ਵਕਤ ਕਹਾਣੀ। ਈ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ। ਚਤੁਰਾਈ ਨਾ ਪਾਇਆ ਕਿਨੈ ਮੇਰਿਆ।
ਵਾਹਿਗੁਰੂ ਵਾਹਿਗੁਰੂ।
ਇਹ ਮਾਇਆ ਮੋਹਣੀ ਜੇ ਪਰਮ ਭੁਲਾਇਆ ਮਾਇਆ ਤਾ ਮੋਹਣੀ ਤਿਨੈ ਕਿਤੇ ਝੋਲੀ ਪਾਈਆ।
ਜਨਮ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ।
ਕੁਰਬਾਨ ਕੀਤਾ ਸਭ ਭਜਨ ਮੀਠਾ ਲਾ। ਕਹੈ ਨਾਨਕ ਮਨ ਚੰਚਲ ਚਤੁਰਾਈ ਕਿਨੈ ਨ ਪਾਇਆ।
ਵਾਹਿਗੁਰੂ।
ਏ ਮਨ ਪਿਆਰਿਆ, ਤੂੰ ਸਦਾ ਸਚ ਸਮਾਲੇ। ਕੰਮ ਤੁਝੈ ਦੇਖਦਾ ਚੱਲੈ ਨਾਹੀ ਤੇਰੇ ਨਾਲੇ। ਸਾਥ ਤੇਰਾ ਚੱਲੈ ਨਾਹੀ ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੁੱਲੇ ਨਾ ਕੀਚੈ ਜਿਤ ਅੰਤ ਪਛੋਤਾਈਐ।
ਵਾਹਿਗੁਰੂ।
ਸਾਧੂ ਕਾ ਵੇਸ ਹੋਵੈ ਤੇਰੇ ਨਾਲੇ।
ਇਸ ਅਸਥਾਨ ਤੇ ਗੁਰੂ ਨਾਨਕ ਜੀ ਦਾ ਜਨਮ ਦਿਨ ਹੋਇਆ ਸੀ, ਜਨਮ ਹੋਇਆ ਸੀ।
ਕਹੈ ਨਾਨਕ ਮਨ ਪਿਆਰੇ, ਤੂੰ ਸਦਾ ਸਚ ਸਮਾਲੇ। ਅਗੰਮ ਅਗੋਚਰਾ ਤੇਰਾ ਅੰਤ ਨ ਪਾਇਆ।
ਇਹ ਉਹ ਸਥਾਨ ਹੈ।
ਅੰਤ ਨ ਪਾਇਆ ਕਿਨੈ ਤੇਰਾ ਆਪਣਾ ਆਪ ਤੂੰ ਜਾਣਹਿ। ਜਨ ਸਭ ਕੇ ਤੇਰਾ ਕਿਆ ਕੋ ਆਖ ਵਖਾਣੈ।
ਵਾਹਿਗੁਰੂ ਵਾਹਿਗੁਰੂ। ਇਹ ਉਹ ਸਥਾਨ ਕੁਝ ਸਮਾਂ ਲਈ ਮਹੰਤਾਂ ਨੇ ਇਹਨਾਂ ਤੇ ਕਬਜ਼ਾ ਕੀਤਾ ਤੇ ਉਸ ਤੋਂ ਬਾਅਦ ਸਿੱਖਾਂ ਨੇ ਇੱਥੇ ਕਬਜ਼ਾ ਛੁਡਾਇਆ ਸੀ।
ਆਖੈ ਤਾ ਵੇਖੈ ਸਭ ਤੁਮੈ ਜਿਨ ਜਗ ਦੁ ਪਾਇਆ। ਕਹੈ ਨਾਨਕ ਤੂੰ ਸਦਾ ਅਗੰਮ ਹੈ। ਤੇਰਾ ਅੰਤ ਨ ਪਾਇਆ। ਸੁਰ ਨਰ ਮੁਨਿ ਜਨ ਅੰਮ੍ਰਿਤ ਹੋਏ ਸਭ ਤੇ ਪਾਇਆ।
ਇਹ ਬੇਰੀ ਹੈ, ਬੇਰੀ ਸਾਹਿਬ ਦੇ,
ਪਾਇਆ ਅੰਮ੍ਰਿਤ ਕਿਰਪਾ ਕੀ ਸੱਚਾ ਮਨ ਵਸਾਇਆ।
ਜੋ ਕਿ
ਜੀਆਂ ਸਭ ਦੁਖ ਪਾਏ ਇਕ ਵੇਖ ਵਰ ਸਮਾਇਆ।
ਜਦੋਂ ਮਹੰਤਾਂ ਨੇ ਕਬਜ਼ਾ ਇੱਥੇ ਕਰ ਲਿਆ ਸੀ ਤਾਂ ਇੱਥੇ
ਲਵ ਲੋਭ ਅਹੰਕਾਰ ਕਾ ਸਭ ਪਾਇਆ। ਕਹੈ ਨਾਨਕ ਜਿਸ ਮੁਆ ਭੁਖਾ ਤਿਨ ਅੰਮ੍ਰਿਤ ਤੇ ਪਾਏ।
ਸ਼ਾਇਦ ਦੱਸਣਾ ਨਹੀਂ ਹੋਣਾ, ਸਰਦਾਰ ਲਛਮਣ ਸਿੰਘ ਲਗਭਗ 200 ਸਿੰਘਾਂ ਦੇ ਨਾਲ ਜੱਥਾ ਲੈ ਕੇ ਆਏ ਸੀ, ਗੁਰਦੁਆਰਾ ਸਾਹਿਬ ਪਹੁੰਚੇ ਸੀ ਅਤੇ ਹਿੰਦੂ ਮਹੰਤ ਨਾਰਾਇਣ ਦਾਸ
ਭਗਤਾਂ ਕੀ ਚਾਲ ਨਿਰਾਲੀ ਚਾਲਾ ਨਿਰਾਲੀ ਭਗਤਾਂ ਤੇਰੀ। ਹੁਕਮ ਰਜ਼ਾਨਾ ਲੋਭ ਅਹੰਕਾਰ ਕਰਤ ਸੁਨਾ ਬਹੁ ਨਹੀਂ ਹੋਣਾ।
ਤੋਂ ਗੁਰਦੁਆਰਾ ਦਾ ਕਬਜ਼ਾ ਛੱਡਣ ਤੋਂ ਨਾਂਹ ਕਰ ਦਿੱਤੀ।
ਖੜਿਆ ਫਿੱਕੀ ਵਾਲਮੀਕੀ ਮਰ ਜਾਣਾ। ਗੁਰ ਪ੍ਰਸਾਦਿ ਜਿਨੀਆ ਤਜਿਆ ਹਰ ਵਾਸਨਾ ਸਮਾਈ।
ਇਸ ਤੋਂ ਬਾਅਦ ਇਸ ਦੇ ਬੰਦਿਆਂ ਨੇ ਇਹਨਾਂ ਨਿਹੱਥੇ ਸਿੰਘਾਂ ਨੂੰ ਬੜੀ ਬੇਅਦਬੀ ਦਰਦੀ ਨਾਲ ਸ਼ਹੀਦ ਕੀਤਾ।
ਕਹੈ ਨਾਨਕ ਚਾਲ ਭਗਤਾਂ ਕੀ ਨਿਰਾਲੀ। ਜਿਉ ਤੁਮ ਚਲਾਏ ਤਿਉ ਚੱਲੈ ਸੁਆਮੀ, ਹੋਰ ਕੈ ਜਾਣਾ ਗੁਣ ਤੇਰੇ।
ਭਾਈ ਲਛਮਣ ਸਿੰਘ ਗੁਰਦੁਆਰੇ ਦੇ ਅੰਦਰ ਇਸ ਜੰਡ ਨਾਲ ਪੁੱਠਾ ਲਟਕਾ ਕੇ ਸ਼ਹੀਦ ਕਰ ਦਿੱਤਾ ਸੀ।
ਜੇ ਤੂੰ ਚਲਾਏ ਚੱਲੈ ਚੱਲੈ ਜਿਨਾ ਮਾਰਗ ਪਾਵੈ। ਕਰ ਕਿਰਪਾ ਜਿਨਾ ਮਿਲਾਏ ਸੇ ਨਾਨਕ ਸਦਾ ਧਿਆਵੈ। ਜਿਸਨੂੰ ਕਥਾ ਸੁਣਾਏ ਆਪਣੀ ਸੋ ਗੁਰਦੁਆਰੈ ਸੁਖ ਪਾਵੈ।
ਇਹ ਉਹ ਜੰਡ ਹੈ।
ਕਹੈ ਨਾਨਕ ਸੱਚੇ
ਇਸ ਥਾਂ ਤੇ, ਇਹ ਸਥਾਨ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਿਤ ਹਨ ਇੱਥੇ,
ਧੁਰ ਲਿਖਿਆ ਤੇ ਘਨੇਰੀ
ਜਿਨ੍ਹਾਂ ਮਹੰਤਾਂ ਨੇ ਜਿਨ੍ਹਾਂ ਨੂੰ ਜਿਹੜੇ ਮਹੰਤਾਂ ਨੇ ਜਿਨ੍ਹਾਂ ਨੂੰ ਸ਼ਹੀਦ ਕਰ ਦਿੱਤਾ ਸੀ, ਉਹਨਾਂ ਦੀ ਯਾਦ ਵਿੱਚ ਉਹਨਾਂ ਨੂੰ ਸਮਰਪਿਤ
ਧਿਆਇਆ। ਧਿਆਇਆ। ਪਵਿੱਤ ਮਾਤਾ ਪਿਤਾ ਤੁਮ ਸਹਿਤ ਸੰਗਤ ਸੰਤ ਪਾਈਐ, ਕੰਧੇ ਵਿੱਚ ਸੌਂਦੇ ਪਏ ਸੇ
ਗੁਰਦੁਆਰਾ ਸਾਹਿਬ ਹੈ। ਗੁਰਦੁਆਰਾ ਇੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹਨ
ਧਿਆਇਆ। ਕਰਮੀ ਸਹਿਜ ਪੂਜੈ, ਮਨ ਸਹਿਜੇ ਸਹਿ ਜਾਏ, ਨਹੀਂ
ਅਤੇ ਜੋ ਵੀ ਹੋਇਆ, ਜੋ ਵੀ ਹੋਰ ਬਾਕੀ ਇਸ ਗੁਰਦੁਆਰੇ ਸਾਹਿਬ ਨਾਲ ਸੰਬੰਧਿਤ ਅਸਥਾਨ ਹੋਣਗੇ, ਉਹ ਸਾਰੇ ਤੁਹਾਡੇ ਨਾਲ ਸਾਂਝੇ ਕਰਾਂਗੇ ਹੌਲੀ ਹੌਲੀ ਜਿਵੇਂ ਪਤਾ ਲੱਗਦਾ ਹੈ, ਕਿਉਂਕਿ ਅੱਜ ਲਗਭਗ 2 ਵਜੇ ਦੇ ਲਗਭਗ ਇੱਥੇ ਆਏ ਸਾਂ 16 ਤਰੀਕ ਨੂੰ।
ਆਵੋ ਹਰ ਪ੍ਰਸਾਦੀ।
ਅਤੇ ਜੋ ਵੀ ਸਾਨੂੰ ਦਰਸ਼ਨਾਂ ਲਈ ਮਿਲੇਗਾ, ਜੋ ਵੀ ਸਾਨੂੰ ਇਤਿਹਾਸਿਕ ਹੋਵੇਗਾ, ਪਤਾ ਲੱਗੇਗਾ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਧੰਨਵਾਦ ਜੀ।